ਸਾਡੇ ਚੈਨਲ ਵੱਲੋਂ ਸਾਰੇ ਦੋਸਤਾਂ ਦਾ ਧੰਨਵਾਦ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸੱਜਣ ਮਿੱਤਰ ਭੈਣ ਭਰਾਵਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ subscribe ਨਹੀਂ ਕੀਤਾ, ਉਹ ਚੈਨਲ ਨੂੰ subscribe ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ 'ਚ ਆਪਦੀ ਰਾਏ ਜ਼ਰੂਰ ਰੱਖਿਆ ਕਰੋ। ਤੇ ਦੋਸਤੋ, ਅੱਜ ਦਾ ਜਿਹੜਾ ਹੈਗਾ ਆਪਣਾ ਗੱਲਬਾਤ ਕਰਾਂਗੇ, ਆਪਾਂ ਇਹ ਗੱਲਬਾਤ ਕਰਾਂਗੇ ਕਿ ਚੰਦਰੀਆਂ ਤੀਵੀਆਂ ਬਾਰੇ, ਚੰਦਰੀਆਂ ਬੁੜੀਆਂ ਕਹ ਲਓ, ਤੀਵੀਆਂ ਕਹ ਲਓ, ਉਹਨਾਂ ਬਾਰੇ ਗੱਲਬਾਤ ਕਰਾਂਗੇ, ਉਹਨਾਂ ਨਾਲ ਕੀ ਨਿਸ਼ਾਨੀਆਂ ਹੁੰਦੀਆਂ, ਕਿਸ ਟਾਈਪ ਦੀਆਂ ਬੁੜੀਆਂ ਹੁੰਦੀਆਂ। ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਚੰਦਰੀ ਬੁੜੀ ਹੋਊਗੀ, ਉਹ ਭੈਣ ਕਢਾਵੇ ਦੀ, ਉਹਦੇ ਜਿਹੜਾ ਮੱਥੇ ਦੇ ਵਿੱਚ ਦਗਾੜਾ ਹੋਊਗਾ, ਆਹ ਜਿਹੜਾ ਮੱਥਾ ਨਹੀਂ ਹੋਊਗਾ ਉਹਦੀ ਨਿਸ਼ਾਨੀ ਆ, ਉਹਦੇ ਦਗਾੜਾ ਹੋਊਗਾ। ਦਗਾੜਾ ਜਿਹੜੇ ਸੱਜਣ ਮੇਰੀਆਂ ਵੀਡੀਓ ਦੇਖਦੇ ਆ ਨਵੇਂ ਆ, ਉਹਨਾਂ ਨੂੰ ਨਹੀਂ ਪਤਾ ਦਗਾੜਾ ਕੀ ਹੁੰਦਾ, ਆਪਦੇ ਪੁਰਾਣੇ ਕਿਸੇ ਬੰਦੇ ਨੂੰ ਪੁੱਛ ਲਓ, ਜਿਹਦੀ ਉਮਰ ਮਤਲਬ ਪੰਜਾਹ ਤੋਂ ਉੱਪਰ ਉੱਪਰ ਹੋਵੇ, ਉਹਨੂੰ ਪੁੱਛ ਲਓ ਵੀ ਦਗਾੜਾ ਕੀ ਹੁੰਦਾ। ਤੁਹਾਨੂੰ ਮੈਂ ਗੱਲ ਦੱਸ ਦਿੰਦਾ ਵੀ ਜਿਹੜੀ ਦਗਾੜੇ ਵਾਲੀ ਤੀਵੀਂ ਹੋਊਗੀ, ਸਭ ਤੋਂ ਮਾੜੀ ਤੀਵੀਂ ਹੋਊਗੀ ਤੇ ਉਹ ਘਰ ਨੂੰ ਬਹੁਤ ਜ਼ਿਆਦਾ ਪਿੱਛੇ ਲੈ ਜਾਂਦੀ ਆ ਭੈਣ ਕਢਾਵੇ ਦੀ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ, ਜਿਹੜੀਆਂ ਚੰਦਰੀਆਂ ਬੁੜੀਆਂ, ਪਹਿਲੀ ਗੱਲ ਤਾਂ ਮੈਂ ਇਹ ਕਹਿੰਦਾ ਵੀ ਚੰਦਰੀਆਂ ਬੁੜੀਆਂ ਦੀ ਭੈਣ ਦੇ ਦਿਨੇ ਦਿਨੇ ਇਹਨਾਂ ਦੇ ਨਾ ਲਾ ਕੇ ਨਾ ਰੇਖ 'ਚ ਮੇਖ ਲਾ ਕੇ ਰੱਖਣੀ ਚਾਹੀਦੀ ਆ। ਇਹਨੂੰ ਭੈਣ ਕਢਾਵਾਂਗਾ ਦੇ ਪੂਰੇ ਕਿੱਲ ਗੱਡ ਕੇ ਰੱਖਣੇ ਚਾਹੀਦੇ, ਇਹ ਜਿਹੜੀਆਂ ਮਤਲਬ ਦੂਜਿਆਂ ਨਾਲ ਐਂ ਕਰਦੀਆਂ। ਤੁਹਾਨੂੰ ਮੈਂ ਗੱਲ ਦੱਸਦਾ, ਦੂਜੀ ਗੱਲ, ਇਹੋ ਜਿਹੀਆਂ ਬੁੜੀਆਂ ਬਹੁਤ ਚੰਦਰੀਆਂ ਹੁੰਦੀਆਂ। ਖਾਸ ਕਰ ਤੁਹਾਨੂੰ ਮੈਂ ਇੱਕ ਹੋਰ ਚੰਦਰੀ ਬੁੜੀ ਨਿਸ਼ਾਨਾ, ਜਿਹੜੀਆਂ ਬੁੜੀਆਂ ਬਿੱਲੀ ਬਿੱਲੀ ਅੱਖ ਦੀਆਂ ਹੋਣਗੀਆਂ। ਬਿੱਲੀ ਅੱਖ ਦੀ ਜਨਾਨੀ ਹਮੇਸ਼ਾ ਚਲਾਕ ਹੋਊਗੀ ਤੇ ਝਾਕੂ ਵੀ ਉਹਦੀ ਝਾਕਣੀ ਵੇਖਣੀ ਪਾਖਣੀ ਤੋਂ ਪਤਾ ਲੱਗੂ, ਉਹ ਚਲਾਕ ਬੁੜੀ ਹੁੰਦੀ ਆ ਹਮੇਸ਼ਾ ਜਿਹੜੀ ਬਿੱਲੀ ਅੱਖਾਂ ਦੀ ਹੁੰਦੀ ਆ। ਤੇ ਇਹ ਵੀ ਬਹੁਤ ਚੰਦਰੀ ਨਸਲ ਦੀ ਆ, ਕਿਉਂਕਿ ਬਿੱਲੀ ਆ ਤੁਹਾਨੂੰ ਪਤਾ ਹੀ ਆ, ਆਪ ਹੀ ਖਾ ਜਾਂਦੀ ਆ ਸਾਰਾ ਕੁਛ। ਇਹ ਬੁੜੀਆਂ ਇਹੋ ਜਿਹੀਆਂ ਹੁੰਦੀਆਂ। ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਜਿਹੜੀ ਚੰਦਰੀ ਬੁੜੀ ਹੋਊਗੀ ਉਹ ਦੂਜਿਆਂ ਦੇ ਖਾਣ ਪੀਣ ਦੇ ਵਿੱਚ, ਹੋਰਾਂ ਦੇ ਵਿੱਚ ਐਵੇਂ ਫਾਲਤੂ ਦੀਆਂ ਗੱਲਾਂ ਬਾਤਾਂ ਨੁਕਸਰਾਂ ਤੇ ਨੀਤਾਂ ਕਰੀ ਜਾਊਗੀ, ਪਰ ਇਹਨਾਂ ਦੇ ਆਪਦੇ ਪੱਲੇ ਕੁਛ ਨਹੀਂ ਹੁੰਦਾ ਗਾ। ਬਹੁਤ ਸਾਰੀਆਂ ਗੱਲਾਂ ਦੇ ਵਿੱਚ ਮੈਂ ਦੇਖਿਆ ਭੈਣ ਕਢਾਵਾਂਗਾ ਜਿਹੜੀਆਂ ਚੰਦਰੀਆਂ ਬੁੜੀਆਂ ਇਹੋ ਜਿਹੀਆਂ, ਉਹਨਾਂ ਨੂੰ ਲੋਕ ਕੁਛ ਕਹਿ ਨਹੀਂ ਸਕਦੇ, ਮਾੜਾ ਤਾਂ ਸਮਝਦੇ ਆ, ਪਰ ਉਹਨਾਂ ਦੇ ਆਪਦੇ ਕਈ ਵਾਰੀ ਉਹਨਾਂ ਦੇ ਪਿੱਛੇ ਲਾਦ ਲੂਦ ਨਹੀਂ ਹੁੰਦੀ ਗੀ ਤੇ ਉਹ ਊਂ ਹੀ ਹੁੰਦੀਆਂ ਜਹਾਨੋਂ ਮਤਲਬ। ਤੇ ਉਹ ਪੈਲੀ ਪੱਠੇ ਦੇ ਵਿੱਚ ਵੀ ਉਹ ਜੇ ਮਤਲਬ ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਕੋਈ ਹੈ ਨਹੀਂ ਗਾ, ਤੇ ਉਹ ਆਪਦੇ ਪਿਛਲਿਆਂ ਨੂੰ ਹੀ, ਭਰਾ ਭਤੀਜਿਆਂ ਨੂੰ ਹੀ ਚਾਹੁੰਦੀਆਂ ਹੁੰਦੀਆਂ ਤੇ ਉਹਨਾਂ ਨੂੰ ਹੀ ਦੇ ਦਿੰਦੀਆਂ। ਇਹ ਭੈਣਾਂ ਚੰਦਰੀਆਂ ਬੁੜੀਆਂ ਦੀਆਂ ਨਿਸ਼ਾਨੀਆਂ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ, ਭੈਣ ਕਢਾਵੇ ਦੀ ਜਿਹੜੀ ਚੰਦਰੀ ਬੁੜੀ ਹੈ ਨਾ, ਉਹ ਨਾ ਜ਼ਿਆਦਾਤਰ ਨਾ ਉਹਦਾ ਜਿਹੜਾ ਮੱਥਾ ਹੋਊਗਾ ਉਹ ਆਹ ਉਹ ਗੋਰਾ ਨਸ਼ੋ ਹੋਊਗਾ। ਇਹ ਚਿੱਟੀਆਂ ਜਨਾਨੀਆਂ ਹੁੰਦੀਆਂ, ਮਤਲਬ ਇਹਨਾਂ ਦੇ ਚਿੱਟਾਪਣ ਵੱਧ ਹੁੰਦਾ। ਇਹ ਭੈਣ ਕਢਾਵਾਂ ਚੰਦਰੀਆਂ, ਚਿੱਟੀ ਤੇ ਬਿੱਲੀ ਤੇ ਦਗਾੜੇ ਵਾਲੀ, ਇਹ ਸਮਝ ਲਓ ਵੀ ਚੰਦਰੀਆਂ ਬੁੜੀਆਂ ਦੀਆਂ ਨਿਸ਼ਾਨੀਆਂ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ, ਜਿਹੜੀ ਮਧਰੀ ਹੋਊਗੀ, ਮਧਰੀ ਦਾ ਸੁਭਾਅ ਤੇ ਦੂਜਿਆਂ ਦੇ ਪ੍ਰਤੀ ਮੁਹੱਬਤ, ਮਤਲਬ ਉਹਨਾਂ ਦੇ ਪ੍ਰਤੀ ਲਗਾਅ ਬਹੁਤ ਜ਼ਿਆਦਾ ਵਧੀਆ ਹੁੰਦਾ। ਤੇ ਇਸ ਦੇ ਉਲਟ ਜਿਹੜੀ ਚੰਦਰੀ ਹੋਊਗੀ, ਉਹਦਾ ਕੱਦ ਕਾਠ ਬਹੁ ਮਤਲਬ ਲੰਮਾ ਹੋਊਗਾ ਤੇ ਉਹ ਕਈ ਵਾਰੀ ਆਂਢੀ ਗੁਆਂਢੀ ਘਰੇ ਜਾ ਵੜਦੇ, ਸ਼ੀਸ਼ਿਆਂ ਵਿੱਚ ਦੀ ਐਂ ਦੇਖੀ ਜਾਣਗੀਆਂ ਵੀ ਮੁੜ ਗਈ ਕਿਹੜੀ ਆਈ ਆ, ਜਾਂ ਕੈਮਰਿਆਂ ਵਿੱਚ ਦੀ। ਉਹ ਚੰਦਰੀਆਂ ਬੁੜੀਆਂ ਦੀਆਂ ਨਿਸ਼ਾਨੀਆਂ ਤੇ ਦੂਜਿਆਂ ਨੇ ਜਵਾਕਾਂ ਨੂੰ ਦੇਖ ਦੇਖ ਨੁਕਸਰਾਂ ਕਰੀ ਜਾਣਗੀਆਂ ਤੇ ਆਪਦੇ ਭਾਵੇਂ ਕੁਝ ਹੋਵੇ ਨਾ ਹੋਵੇ। ਇਹ ਭੈਣ ਕਢਾਵੇ ਦੀਆਂ ਚੰਦਰੀਆਂ ਬੁੜੀਆਂ ਦੀਆਂ ਨਿਸ਼ਾਨੀਆਂ। ਤੇ ਕਈ ਵਾਰੀ ਚੰਦਰੀਆਂ ਬੁੜੀਆਂ ਬੰਦੇ ਨੂੰ ਵੀ ਨਹੀਂ ਨੇੜੇ ਲੱਗਣ ਦਿੰਦੀਆਂ। ਮੈਂ ਜਿਹੜੇ ਬੰਦੇ ਆ ਵਧੀਆ, ਉਹਨਾਂ ਨੂੰ ਮੈਂ ਇਹ ਗੱਲ ਕਹਿੰਦਾ ਵੀ ਇਹੋ ਜਿਹੀਆਂ ਨੂੰ ਤੁਸੀਂ ਨਾ ਤੁੰਨ ਕੇ ਰੱਖਿਆ ਕਰੋ।
ਜੇ ਕਿਸੇ ਦੇ ਘਰੇ ਇਹੋ ਜਿਹੀ ਬੁੜੀ ਨਾ, ਉਹ ਕਈ ਵਾਰੀ ਬੰਦੇ ਨੂੰ ਥੱਲੇ ਲਾ ਕੇ ਰੱਖਦੀ ਹੈ ਭੈਣ ਕਢਾਵੇ ਦੀ। ਇਹੋ ਜਿਹੀਆਂ ਬੁੜੀਆਂ ਨੂੰ ਤੁੰਨ ਕੇ ਰੱਖੀਦਾ ਹੁੰਦਾ ਤੇ ਫੇਰ ਜਾ ਕੇ ਲੋਟ ਆਉਂਦਾ ਹੁੰਦਾ ਹੈਗਾ। ਇਹ ਚੰਦਰੀਆਂ ਬੁੜੀਆਂ ਦੀਆਂ ਨਿਸ਼ਾਨੀਆਂ। ਬਾਹਲੇ ਮਤਲਬ ਬੰਦੇ ਇਹੋ ਜਿਹੇ ਜਿਹੜੇ ਹੈਗੇ ਆ, ਉਹ ਚੰਦਰੀਆਂ ਬੁੜੀਆਂ ਦੇ ਥੱਲੇ ਲੱਗੇ ਵੇ। ਤੇ ਇਹ ਆਮ ਕਰਕੇ ਨਾ ਕਈ ਚੰਦਰੀਆਂ ਬੁੜੀਆਂ ਜ਼ਿਆਦਾ ਪੜ੍ਹੀਆਂ ਲਿਖੀਆਂ ਤੇ ਸਮਾਰਟ ਜਿਹੀਆਂ ਬਣ ਕੇ ਰਹਿੰਦੀਆਂ, ਲੰਮੀਆਂ ਲੰਝੀਆਂ ਤੇ ਦੂਜਿਆਂ ਨੂੰ ਇਹ ਗੱਲ ਨਹੀਂ ਕਰਨ ਦਿੰਦੀਆਂ ਗੀਆਂ। ਇਹ ਭੈਣ ਕਢਾਵੀਆਂ ਦੀਆਂ ਨਿਸ਼ਾਨੀਆਂ ਤੇ ਚੰਦਰੀਆਂ ਬੁੜੀਆਂ ਬਾਰੇ ਅੱਜ ਸੀਗਾ ਟੌਪਿਕ। ਤੇ ਇਹਨਾਂ ਦੀ ਉਮਰ ਹੁੰਦੀ ਹੈ ਜਿਹੜੀ ਉਹ ਮਤਲਬ ਮੈਂ ਦੱਸ ਦਿੰਦਾ ਤੁਹਾਨੂੰ ਮੈਂ ਵੀ ਉਹ ਸਤਾਈ ਅਠਾਈ ਤੋਂ ਲੈ ਕੇ ਉਹ ਚਾਲੀ ਤੇ ਪੰਜਾਹ ਦੇ ਵਿਚਕਾਰ ਇਹ ਬਾਹਲਾ ਇਹੋ ਜਿਹਾ ਕੁਛ ਕਰਦੀਆਂ ਹੁੰਦੀਆਂ ਗੀਆਂ, ਦੂਜਿਆਂ ਨੂੰ ਨਫ਼ਰਤ ਹੋਰ ਲੱਲਾ ਭੱਬਾ। ਤੇ ਬਸ ਕਈ ਵਾਰੀ ਤਾਂ ਇਹ ਅਥੋਂ ਬੰਦੇ ਦੇ ਬਜ਼ੁਰਗ ਮਤਲਬ ਜਿਹੜੇ ਮਾਪੇ ਹੁੰਦੇ ਆ, ਉਹਨਾਂ ਨੂੰ ਵੀ ਨਹੀਂ ਇਹ ਚੰਗਾ ਸਮਝਦੀਆਂ ਗੀਆਂ, ਬੰਦਿਆਂ ਨੂੰ ਅੱਡ ਉੱਡ ਵੀ ਕਰਵਾ ਦਿੰਦੀਆਂ ਆਉਂਦੀਆਂ। ਇਹ ਚੰਦਰੀਆਂ ਬੁੜੀਆਂ ਦੀਆਂ ਨਿਸ਼ਾਨੀਆਂ ਭੈਣ ਕਢਾਵੀਆਂ ਦੀਆਂ। ਇਹੋ ਜਿਹੀਆਂ ਦੇ ਕਿੱਲ ਵਿਚਾਲੇ ਤੇੜ ਦੇ ਵਿੱਚ ਠੋਕ ਕੇ ਰੱਖਿਆ ਹੋਵੇ ਨਾ ਤੇ ਫੇਰ ਗੱਲ ਬਣਦੀ ਆ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ subscribe ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਓ ਤੇ subscribe ਕਰਨਾ ਨਾ ਭੁੱਲੋ, subscribe ਕਰੋ। ਧੰਨਵਾਦ। ਕੱਲ ਨੂੰ ਕਿਸੇ ਵਿਸ਼ੇ ਤੇ ਹੋਰ ਵੀਡੀਓ ਲੈ ਕੇ ਆਵਾਂਗੇ। Thank you.